ਯਾਰ ਜੋਗਿੰਦਰ, ਉਹਦਾ ਦੋਸ਼ ਹੀ ਨਹੀਂ ਗਾ।
ਸਰ, ਉਹਦਾ ਦੋਸ਼ ਹੈਗਾ, ਕਿਉਂ ਦੋਸ਼ ਹੈਗਾ? ਟਰੱਕ ਅੱਗੇ ਟਰੱਕ ਆਇਆ ਸਰ, ਟਰੱਕ ਤੇ ਉਹ ਟਰੱਕ ਵਾਲਾ ਖੰਭਾ ਤੋੜ ਕੇ ਸਰ ਤੋੜ ਕੇ ਜੇ ਸਰ ਕੋਈ ਮਰ ਜਾਂਦਾ ਫੇਰ ਬਰਦਾਸ਼ਤ ਕਰਦੇ, ਫੇਰ ਬਰਦਾਸ਼ਤ ਕਰਦੇ ਸਰ। ਕਿਹਨੂੰ ਕੋਈ ਮਰ ਜਾਂਦਾ ਫੇਰ ਬਰਦਾਸ਼ਤ ਕਰਦੇ ਹੀ ਤਾਂ ਘਾਟਾ ਤੇ ਇਹਨਾਂ ਦਾ ਘਾਟਾ ਪੂਰਾ ਹੋ ਜਾਂਦਾ ਐਵੇਂ। ਨਹੀਂ ਸਰ, ਮੇਰੀ ਗੱਲ ਸੁਣੋ ਸਰ, ਬੜਾ ਬੜਾ ਦੇਖੋ, ਅਸੀਂ ਵੀ ਸੱਚੀ ਕਮਾਣਾ ਸਰ ਹੈਗਾ।
ਇੱਕ ਬੰਦੇ ਦਾ ਡੇਢ ਲੱਖ ਦਾ ਨੁਕਸਾਨ।
ਹਾਂ, ਮੇਰਾ ਕੰਮ ਕਰਾ ਦੇ, ਮੈਂ ਕੰਮ ਕਰਾ ਦਿੰਦਾ।
ਮਗਰੋਂ ਮਾਰੀ
ਮਗਰੋਂ ਅਸੀਂ ਮਾਰੀ ਹੈਗੀ, ਮਗਰੋਂ ਮਾਰੀ ਹੈ। ਸਾਰੀ ਗਲਤੀ ਇਹਨਾਂ ਦੀ ਹੈਗੀ ਹੈ।
ਸਾਡੀ ਕਿਸ ਗੱਲ?
ਤੁਹਾਡੀ ਗਲਤੀ, ਸਾਰੀ ਗਲਤੀ ਹੈਗੀ ਹੈ।
ਤੁਸੀਂ ਮੌਕੇ ਤੇ ਬ੍ਰੇਕ ਲਾਈ ਏ।
ਮੌਕੇ ਤੇ ਬ੍ਰੇਕ ਲਾਈ।
ਬ੍ਰੇਕ ਲਾਈ ਇਹਨਾਂ ਨੇ ਯਾਰ।
ਮੇਰੀ ਖੜੀ ਗੱਡੀ ਹੈ, ਮੈਂ ਬ੍ਰੇਕ ਨਹੀਂ ਲਾਈ।
ਬ੍ਰੇਕ ਲਾਈ, ਤੁਸੀਂ ਲਾਈ ਬ੍ਰੇਕ।
ਕਦੇ ਤੁਸੀਂ ਕਹਿੰਦੇ ਮੇਰੀ ਖੜੀ ਏ ਗੱਡੀ।
ਖੜੀ ਗੱਡੀ ਟਰੱਕ ਦੇ ਮਗਰ।
ਹੈਲੋ, ਤੁਹਾਡੀ ਗੱਡੀ ਦਾ ਬੀਮਾ ਨਹੀਂ ਹੈਗਾ?
ਕੰਪਰੋਮਾਈਜ਼ ਹੁੰਦਾ, ਠੀਕ ਹੈ, ਨਹੀਂ ਤਾਂ ਥਾਣੇ ਚੱਲੋ।
ਹੈਗਾ ਕਿ ਨਹੀਂ ਗਾ? ਹੈਗਾ ਕਿ ਨਹੀਂ ਹੈਗਾ ਬਾਈ? ਆਪਾਂ ਪਿਆਰ ਨਾਲ ਗੱਲ ਕਰਦੇ ਹਾਂ, ਆਪਾਂ ਲੋੜ ਹੀ ਨਹੀਂ ਫਾਲਤੂ ਲੜਾਈ ਝਗੜੇ ਦੀ।
ਤੁਹਾਨੂੰ ਦੱਸਦਾ ਵੀ ਮੈਂ ਸੱਜੀ ਵਾਲਾ ਬੰਦਾ ਹੈਗਾ, ਪਲੀਜ਼ ਰਿਕੁਐਸਟ ਵਾਲੀ ਗੱਲ ਹੈ ਮੇਰੇ ਅੱਗੇ।
ਬੀਮਾ ਹੈਗਾ ਤੁਹਾਡੀ ਗੱਡੀ ਦਾ?
ਤੁਸੀਂ ਮੇਰਾ ਕੰਮ ਕਰੋ, ਮੈਂ ਤੁਹਾਡਾ ਕੰਮ ਕਰਾ ਦਿੰਦਾ ਯਾਰ।
ਬੀਮੇ ਵਾਲੀ ਗੱਡੀ।
ਕਮਾਲ ਕਰਦੇ ਸਰ, ਕਰਦੇ ਪਏ।
ਪਿਛਲੇ ਵਾਰ ਨੇ ਬ੍ਰੇਕ ਲਾਈ ਹੈ।
ਜ਼ਿੰਮੇਵਾਰੀ ਆ ਅਗਲੇ ਦੀ।
ਜਾਓ ਬੁਲਾਓ, ਪਹਿਲਾਂ ਡਰਾਈਵਰ ਬੁਲਾਓ।
ਇਹਨੇ ਇਹਦੀ ਦੱਸੋ ਕਿੱਥੇ ਬ੍ਰੇਕ ਲੱਗੀ, ਦਿਖਾਓ ਮੈਨੂੰ ਮਾੜੀ ਬ੍ਰੇਕ ਕਿੱਥੇ ਲੱਗੀ ਬ੍ਰੇਕ।
ਭਾਈ, ਡਰਾਈਵਰ
ਦਿਖਾਓ ਬ੍ਰੇਕ ਲੱਗੀ ਕਿੱਥੇ ਲੱਗੀ ਬ੍ਰੇਕ ਇਹਦੀ।
ਇਹਦੀ ਇਹਨੇ ਕੰਟਰੋਲ ਕਰਨ ਲਈ ਗੱਡੀ ਰੋਕ ਲੈਣਾ, ਟਰੱਕ 'ਚ ਨਹੀਂ ਮਾਰੀ। ਤੁ- ਤੁਸੀਂ ਰੱਖਣਾ ਡਿਸਟੈਂਸ।
ਕਿੱਥੇ ਲਈ ਵਿਚਾਲੇ ਦੋਨੇ ਰੋਕੀ ਜੇ ਮਗਰ ਉਹ ਚੜਿਆ ਆਉਂਦਾ, ਜੇ ਮਗਰ ਇੱਕ ਬੰਦਾ ਚੜਿਆ ਆਉਂਦਾ ਤੇ
ਉਹ ਡਰਾਈਵਰ ਹੀ ਕੋਈ ਨਹੀਂ, ਡਰਾਈਵਰ ਕਿੱਥੇ ਆ ਬਾਈ?
ਗੱਡੀ ਲੱਗੇਗੀ ਲੱਗੇਗੀ।
ਵੀਰ ਜੀ, ਉਹ ਡਰਾਈਵਰ ਹੀ ਕੋਈ ਨਹੀਂ ਯਾਰ ਕੋਲ।
ਇੱਕ ਗੱਡੀ ਪਿੱਛੇ ਗੱਡੀ ਮਗਰ ਲੱਗੇਗੀ ਲੱਗੇਗੀ ਗੱਡੀ।
ਤੁਹਾਨੂੰ ਪਤਾ ਆਪਾਂ
ਐਵੇਂ ਆਪਸ ਵਿੱਚ ਲੜਨ ਦਾ ਕੋਈ ਫਾਇਦਾ ਨਹੀਂ ਯਾਰ।
ਪਿੱਛੇ ਡਿਸਟੈਂਸ ਰੱਖਣਾ ਪੈਂਦਾ ਗੱਡੀ ਨੂੰ। ਜੇ ਇਹ ਇਹਨੇ ਇਹ ਮਾਰਦਾ ਟਰੱਕ 'ਚ, ਫਿਰ ਤਾਂ ਮਨੀ ਕੰਟਰੋਲ 'ਚ ਨਹੀਂ ਗੱਡੀ।
ਬਿਲਕੁਲ ਰੱਖਣਾ
ਜੇ ਟਰੱਕ 'ਚ ਨਹੀਂ ਮਾਰੀ, ਕੰਟਰੋਲ 'ਚ ਸੀ ਗੱਡੀਆਂ ਦੀ। ਇਹ ਗੱਲ ਤੁਸੀਂ ਮੰਨੋ।
ਬੋਲਦੇ ਹੋ।
ਜੇ ਕੰਟਰੋਲ ਨਾ ਹੁੰਦੀ ਗੱਡੀ ਟਰੱਕ 'ਚ ਮਾਰਦਾ ਸੀਗਾ।
ਉਹ ਮੈਂ ਚਰਨ ਸੜਕ ਸੁਰੱਖਿਆ
ਜਿਹਨੇ ਆਪਦੀ ਰੋਕ ਲਈ ਗੱਡੀ, ਬਚਾਅ ਪਿੱਛੋਂ ਤੁਸੀਂ ਕਰਨਾ, ਨੇ ਬੈਕ ਗੇਅਰ ਤੇ ਨਹੀਂ ਪਾਇਆ।
ਉਹ ਸੜਕ ਸੁਰੱਖਿਆ ਵਾਲੇ ਸਾਡੀ ਗੱਡੀ ਇੱਥੇ ਨਾ ਮਲੋਟ ਰੋਡ ਤੇ ਨਾ ਗੱਡੀ
ਸਾਡੀ ਗੱਡੀ ਗੱਡੀ ਮਗਰੋਂ ਵੱਜੀ ਆ। ਟਰੱਕ ਵਾਲਾ ਖੰਭਾ ਤੋੜ ਗਿਆ।
ਸਰ, ਕਿਸ ਤਰ੍ਹਾਂ ਦੀ ਇਹ ਜਿਹੜੀ ਘਟਨਾ ਹੋਈ ਹੈ ਤੇ ਕੀ ਗੱਲ ਹੋਈ ਹੈ?
ਘਟਨਾ ਇਸ ਤਰ੍ਹਾਂ ਵੀ ਪਿੱਛੇ ਅ, ਟਰੱਕ ਆ ਰਿਹਾ ਸੀ।
ਹੂੰ
ਟਰੱਕ ਲੰਘਣ ਤੋਂ ਤੁਰੰਤ ਉੱਤੋਂ ਕੇਬਲ ਬਿਜਲੀ ਵਾਲੀ ਡਿੱਗ ਪਈ।
ਹੂੰ
ਉਸ ਦੇ ਟਰੱਕ ਰੁਕਣ ਦੇ ਵਿੱਚ ਬਾਵਜੂਦ ਪਿੱਛੋਂ ਟ੍ਰੈਫਿਕ ਸੀ, ਟ੍ਰੈਫਿਕ ਦੇ ਪਿੱਛੇ ਗੱਡੀ 'ਚ ਗੱਡੀ ਲੱਗ ਗਈ। ਨੁਕਸਾਨ ਕੋਈ ਨਹੀਂ ਹੋਇਆ ਕਿਸੇ ਪ੍ਰਕਾਰ ਦਾ, ਗੱਡੀ ਦਾ ਨੁਕਸਾਨ ਹੋਇਆ ਪਿੱਛੋਂ ਅੱਗੋਂ ਦਾ।
ਠੀਕ, ਤਾਂ ਉਹਨਾਂ ਰੋਲਾ ਕੀ ਚੱਲ ਰਿਹਾ ਜੀ ਇਹਨਾਂ ਦਾ ਆਪਸ?
ਰੋਲਾ ਆਪਸੇ ਚੱਲ ਰਿਹਾ ਵੀ ਇਹਨਾਂ ਦਾ ਲੈਣ ਦੇਣ ਦਾ, ਵੀ ਗੱਡੀ ਠੀਕ ਕਰਾ ਦਿਓ।
ਅੱਛਾ ਜੀ, ਹੁਣ ਫਿਰ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਇਹਨਾਂ ਦਾ ਆਪਸੇ ਦੋਨਾਂ ਪਾਰਟੀਆਂ ਦਾ ਇਹ ਕਰਵਾ ਰਹੇ ਆ ਹੱਲ।
ਅੱਛਾ ਜੀ, ਕਿਹੜੀ ਜਗ੍ਹਾ ਕਿਹੜੀ ਜਿੱਥੇ ਐਕਸੀਡੈਂਟ ਹੋਇਆ ਹੈ?
ਮਲੋਟ ਰੋਡ ਆ, ਜੀਓ ਪੰਪ ਦੇ ਥੋੜਾ ਅੱਗੇ।
ਠੀਕ ਹੈ।